ਬਚਾਓ ਤਾਂ ਇਹ ਸਾਰਾ ਰਹਿ ਗਿਆ, ਸਿਰਫ ਹੱਥ ਵਗੈਰਾ ਜਾਂ ਕੋਈ ਲੱਤ ਵਗੈਰਾ ਟੁੱਟੀਆਂ ਨੇ, ਬਾਕੀ ਜਾਨੀ ਮਾਲ ਦਾ ਨੁਕਸਾਨ ਜਾਂ ਇੰਨਾ ਨਹੀਂ ਹੈਗਾ। ਬਾਕੀ ਇਹ Accident ਬਹੁਤ ਭੈੜਾ ਹੋਇਆ। ਜਦੋਂ ਇਹ ਆ ਰਹੇ ਸੀ ਨਾ, ਆਪਦੇ ਆਪ ਹੀ ਪਤਾ ਨੀ ਕਿਵੇਂ ਜਿਵੇਂ ਕੋਈ ਨੀਂਦ ਆਈ ਹੁੰਦੀ ਹੈ ਜਾਂ ਕੋਈ ਚੌਂਦੀ ਲੱਗੀ ਹੁੰਦੀ ਹੁੰਦੀ ਹੈ, ਉਹ ਚੀਜ਼ ਹੋਈ ਹੈ ਜੀ।
ਕਿਹੜੀ ਗੱਡੀ ਸੀਗੀ ਜੀ?
ਇਹ ਗੱਡੀ ਹੈਗੀ ਆ ਦੇਖੋ ਜੀ, ਇਹ ਸਤੱਤਰ ਸਤਾਹਠ ਜੀ, ਅਲਟੋ ਜੀ।
ਅੱਛਾ, ਇਹ ਕਿੰਨੇ ਬੰਦੇ ਵਿਅਕਤੀ ਸੀਗੇ ਜਿਹਨਾਂ
ਹਾਂਜੀ। ਇਹ ਚਾਰ ਸੀਗੇ ਜੀ, ਦੋ ਲੇਡੀਜ਼ ਤੇ ਦੋ ਬੰਦੇ ਜੀ।
ਕਿੱਥੋਂ ਆ ਰਹੇ ਸੀਗੇ ਜੀ ਇਹ? ਕਿੱਥੋਂ?
ਇਹ ਮਲੇਰਕੋਟਲੇ ਤੋਂ ਆ ਰਹੇ ਸੀਗੇ, ਪਿੰਡ ਇਹਨਾਂ ਦਾ ਸਰਸੇ ਕੋਲ ਹੈ, ਪਾਤੜਾਂ ਰਿਸ਼ਤੇਦਾਰੀ ਇਹਨਾਂ ਦੀ, ਉੱਧਰ ਜਾ ਰਹੇ ਸੀਗੇ।
ਕੋਈ ਇਹਦਾ ਪ- ਕਾਰਨ ਦਾ ਪਤਾ ਲੱਗਿਆ ਜੀ, ਕੋਈ ਕਾਰਨ?
ਨਹੀਂ, ਕਾਰਨ ਕੋਈ ਨਹੀਂ, ਇਹ ਤਾਂ ਜਿਵੇਂ ਚੌਂਦੀ ਲੱਗੀ ਹੈ ਕੋਈ, ਜਿਵੇਂ ਸਟੀਅਰਿੰਗ ਮੁੜ ਗਿਆ ਹੁੰਦਾ ਆਪਦੇ ਆਪ, ਉਹ ਚੀਜ਼ ਹੋਈ ਹੈ ਜੀ।
ਕਿੰਨਾ ਕੁ ਖਤਰਨਾਕ Accident ਹੈ?
Accident ਬਹੁਤ ਖਤਰਨਾਕ ਜੀ।
ਜਾਨੀ ਜਾਨੀ ਨੁਕਸਾਨ ਬਚ ਗਿਆ ਜੀ?
ਹਾਂ, ਉਹ ਬਚ ਗਿਆ, ਬਾਕੀ ਸੱਟਾਂ ਬਹੁਤ ਜ਼ਿਆਦਾ ਨੇ ਜੀ।
ਲੋਕਾਂ ਨੇ ਕਿੰਨੀ ਕੁ ਮਦਦ ਬਹੁਤ
ਸਾਰੇ ਲੋਕਾਂ ਨੇ ਮਦਦ ਕੀਤੀ ਹੈ ਜੀ ਆਪਣੀ ਦਿਲੋਂ। ਉਹ ਹੁਣ ਗੱਡੀਆਂ ਪਾ ਕੇ ਭੇਜੇ ਨੇ ਜੀ, ਸਭ ਨੇ ਦਿਲੋਂ ਮਦਦ ਕੀਤੀ ਹੈ ਜੀ।
ਕੋਈ ਪ੍ਰਸ਼ਾਸਨ ਕੋਈ ਪਹੁੰਚਿਆ ਕੋਈ ਦੇਖ ਰੇਖ ਵਾਸਤੇ?
ਨਾ, ਹਜੇ ਪ੍ਰਸ਼ਾਸਨ ਕੋਈ ਨਹੀਂ ਪਹੁੰਚਿਆ ਜੀ।
ਫਿਰ ਹੁਣ ਹਸਪਤਾਲ ਭੇਜੇ ਗਏ ਨੇ ਜੀ?
ਇਕੱਲੇ ਹਸਪਤਾਲ Sangrur ਕਿਹੜਾ ਦਾ ਬਾਬਾ ਬਿਆਸ ਨੇ ਭੇਜੇ ਉਰੇ ਜੀ, ਉਸ ਤੋਂ ਬਾਅਦ ਦੇਖੋ ਕਿੱਥੋਂ ਲੈ ਕੇ ਜਾਂਦੇ ਨੇ ਜੀ।